ਮੈਂ ਰੇਸ਼ਮ ਸਿੰਘ ਆ ਜੀ। ਬੇਸਿਕਲੀ ਮੈਂ ਆਦਰਸ਼ ਨਗਰ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ। ਤੇ ਪਹਿਲਾਂ ਤਾਂ ਸਾਰੇ ਜਿੰਨੇ ਪੱਤਰਕਾਰ ਭਰਾ ਆਏ ਆ, ਮੀਡੀਆ, ਸਾਰਿਆਂ ਨੂੰ ਹੱਥ ਜੋੜ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪ੍ਰਣਾਮ। ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਸਾਡੀਆਂ ਕੁਝ ਸਮੱਸਿਆਵਾਂ ਆ ਰਹੀਆਂ, ਕਿਉਂਕਿ ਜਿਹੜਾ ਆਦਰਸ਼ ਨਗਰ ਆ, ਨਹਿਰ ਤੋਂ ਬਾਹਰ ਜਿਹੜਾ ਏਰੀਆ, ਗਿੱਲਪੱਤੀ ਏਰੀਆ, ਸੇਵੀਆਂ ਵਾਲਾ ਏਰੀਆ, ਉਹ ਇੱਕ ਪਿਛੜਿਆ ਹੋਇਆ ਏਰੀਆ ਤੇ ਕਈ ਸਾਲਾਂ ਤੋਂ ਉੱਥੇ ਗੈਰ ਕਾਨੂੰਨਨ ਕਲੋਨੀਆਂ ਕੱਟੀਆਂ ਗਈਆਂ ਤੇ ਉਹ ਸਾਰਿਆਂ ਨੂੰ ਪਤਾ। ਤੇ ਉਹਦੇ ਵਿੱਚ ਆਮ ਬੰਦਿਆਂ ਨੇ ਪਲਾਟ ਖਰੀਦੇ ਆ, ਕੋਈ ਧਨਾਢ ਬੰਦੇ, ਕੋਈ ਅਮੀਰ ਬੰਦਿਆਂ ਦੇ ਉਧਰ ਘਰ ਨਹੀਂ ਹੈਗੇ ਜੀ। ਕਿਉਂਕਿ ਜਿਹੜੇ ਅਮੀਰ ਬੰਦੇ ਆ, ਉਹ ਪੁੱਡਾ ਅਪਰੂਵਡ, ਇੰਪਰੂਵਮੈਂਟ ਟਰਸਟ ਤੇ ਜਾਂ ਹੋਰ ਵੱਡੀਆਂ ਕਲੋਨੀਆਂ ਵਿੱਚ ਜਾਂਦੇ ਆ ਜੀ, ਜਿਵੇਂ ਬਿਰਲਾ ਮੱਲ ਕਲੋਨੀ, ਸਾਰੀਆਂ ਕਲੋਨੀਆਂ ਵੱਡੀਆਂ ਜਿਹੜੀਆਂ ਆਪਾਂ ਨੂੰ ਪਤਾ 50,000 ਰੁਪਏ, 60 ਰੁਪਏ, 60,000 ਰੁਪਏ ਗੱਜ ਰੇਟ ਆ ਉੱਥੇ। ਜਿਹੜੀਆਂ ਇਹ ਪਿਛੜੀਆਂ ਕਲੋਨੀਆਂ ਨਹਿਰ ਤੋਂ ਪਾਰ ਆ, ਜਿਹੜੀਆਂ ਸ਼ਹਿਰ ਤੋਂ ਦੂਰ ਆ, ਉੱਥੇ ਮਜਬੂਰਨ ਲੋਕਾਂ ਨੂੰ ਜਾਣਾ ਪੈਂਦਾ ਜੀ। ਕਿਸੇ ਦੀ ਕੋਈ ਖੁਸ਼ੀ ਨਾਲ ਨਹੀਂ ਜਾਂਦਾ ਵੀ ਅਸੀਂ ਸ਼ਹਿਰ ਤੋਂ ਬਾਹਰ ਦੂਰ ਜਾ ਕੇ ਘਰ ਪਾਈਏ, ਮਜਬੂਰੀ ਹੁੰਦੀ ਆ। ਉਹ ਚਲੋ ਪਲਾਟ ਕੱਟੇ ਗਏ ਜੀ। ਆ ਕਿਸੇ ਵੀ ਸਰਕਾਰ ਨੇ ਗਰੀਬਾਂ ਵਾਸਤੇ 2000 ਜਾਂ 3000 ਰੁਪਏ ਗਜ ਦੇ ਰੇਟ ਦੇ ਵਿੱਚ ਕੋਈ ਪਲਾਟ ਨਹੀਂ ਕੱਟੇ ਗਏ ਵੀ ਜਿਹੜਾ ਬੰਦਾ, ਆਮ ਬੰਦਾ ਪਲਾਟ ਖਰੀਦ ਚੁੱਕੇ। ਤੇ ਉਹਨਾਂ ਦੇ ਵਿੱਚ ਗਰੁੱਪ ਰਜਿਸਟਰੀਆਂ ਹੁੰਦੀਆਂ ਸੀ ਪਹਿਲਾਂ, 10-10 ਬੰਦਿਆਂ ਦੇ, 20-20 ਬੰਦਿਆਂ ਦੇ ਨਾਮ ਹੁੰਦੇ ਸੀ ਤੇ ਪਲਾਟ ਕੱਟ ਦਿੱਤੇ ਹੁੰਦੇ ਸੀ, ਗਲੀਆਂ ਛੱਡੀਆਂ ਹੋਈਆਂ। ਹੁਣ ਕੀ ਆ ਵੀ ਉਹ ਰਜਿਸਟਰੀ ਦੇ ਵਿੱਚ 16 ਬੰਦੇ ਦੇ ਨਾਮ ਆ ਜੀ, ਇੱਕ ਰਜਿਸਟਰੀ ਦੇ ਉਦਾਹਰਨ ਦੇ ਤੌਰ ਤੇ 16-16 ਬੰਦਿਆਂ ਦੇ ਨਾਮ ਆ ਰਜਿਸਟਰੀਆਂ ਦੇ ਵਿੱਚ। ਉਹ ਜਦੋਂ ਹੁਣ ਕਾਰਪੋਰੇਸ਼ਨ ਕੋਲੇ ਜਾਂਦੇ ਆ, ਉਹ ਕਹਿੰਦੇ ਜੀ ਵੱਡੀ ਰਜਿਸਟਰੀ ਹੈ ਜੀ ਇਹ, ਇਹਦੀ ਐਨਓਸੀ ਨਹੀਂ ਮਿਲਦੀ ਜੀ। ਤੇ ਜੇ ਆਪਾਂ ਸਬ ਰਜਿਸਟਰਾਰ ਸਾਹਿਬ ਕੋਲੇ ਜਾਂਦੇ ਆ ਤੇ ਉਹ ਕਹਿੰਦੇ ਅਸੀਂ ਰਜਿਸਟਰੀ ਕਰ ਨਹੀਂ ਸਕਦੇ, ਗਰੁੱਪ ਰਜਿਸਟਰੀ ਹੈ, ਸਾਨੂੰ ਸਿੰਗਲ ਰਜਿਸਟਰੀ ਲਿਆ ਕੇ ਦਿਓ। ਜਿਹੜੇ 2003 ਜਾਂ 2008 ਦੇ ਵਿੱਚ ਪਲਾਟ ਕੱਟੇ ਗਏ ਸੀ, ਉਹਨਾਂ ਵਿੱਚੋਂ ਕੁਝ ਬੰਦਿਆਂ ਨੇ ਪਲਾਟ ਵੇਚਤੇ। ਵੇਚਣ ਤੋਂ ਬਾਅਦ ਹੁਣ ਜਿਨ੍ਹਾਂ ਨੇ ਪਲਾਟ ਵੇਚਤੇ, ਹੁਣ ਇੱਕ ਪਲਾਟ ਦੇ 16 ਪਲਾਟਾਂ ਦੀ ਇਕੱਠੀ ਰਜਿਸਟਰੀ ਆ ਜੀ। ਹੁਣ ਉਹਦੇ ਵਿੱਚ ਇੱਕ ਹਿੱਸੇਦਾਰ ਆ, ਉਹ ਕਹਿੰਦਾ ਮੈਂ ਆਪਣਾ ਪਲਾਟ ਵੇਚਣਾ ਚਾਹੁੰਦਾ ਜੀ। ਤੇ ਕੋਈ ਗਰੀਬ ਬੰਦਾ ਜਿਹੜਾ ਮਤਲਬ ਮਹਿੰਗਾ 50 ਲੱਖ ਦਾ ਪਲਾਟ ਨਹੀਂ ਲੈ ਸਕਦਾ, ਉਹ ਕਹਿੰਦਾ ਅਸੀਂ ਬਾਹਰਲੇ ਏਰੀਏ 'ਚ ਪਲਾਟ ਖਰੀਦਣਾ, ਕਿਉਂਕਿ ਉਹਦੀ ਔਕਾਤ ਹੀ ਇੰਨੀ ਕੁ ਆ, ਉਹ ਬਾਹਰ ਹੀ ਪਲਾਟ ਖਰੀਦ ਸਕਦਾ, ਸ਼ਹਿਰ ਦੇ ਵਿੱਚ ਕਿੱਥੇ ਖਰੀਦ ਸਕਦਾ? ਸ਼ਹਿਰ ਦੇ ਵਿੱਚ ਦੱਸੋ, ਕੋਈ ਦੱਸ ਦੇ ਮੈਨੂੰ ਵੀ 5 ਲੱਖ ਦਾ ਪਲਾਟ ਕਿੱਥੇ ਮਿਲਦਾ ਜੀ, ਤੇ ਉਹ ਬੰਦਾ ਆਪਦਾ ਘਰ ਪਾ ਲੇ। ਉਹ ਜਦੋਂ ਪਲਾਟ ਖਰੀਦਦਾ ਤੇ ਹੁਣ ਸਬ ਰਜਿਸਟਰਾਰ ਸਾਹਿਬ ਕਹਿੰਦੇ ਅਸੀਂ ਜੀ ਇਕੱਠੀ ਰਜਿਸਟਰੀ ਕਰਾਂਗੇ। 16 ਬੰਦੇ ਇਕੱਠੇ ਪਲਾਟ ਕਿੱਥੋਂ ਲੱਭ ਕੇ ਲਿਆਈਏ ਤੇ ਨਾ 16 ਬੰਦਿਆਂ ਦਾ ਪਲਾਟ ਵਿਕੇ। ਅੱਜ ਤੋਂ 31 ਮਈ ਤੋਂ ਪਹਿਲਾਂ, 30 ਮਈ ਤੋਂ ਪਹਿਲਾਂ ਇਹ ਸਾਰੀਆਂ ਰਜਿਸਟਰੀਆਂ ਹੋ ਰਹੀਆਂ ਸੀ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਸੀ। ਤਹਿਸੀਲ ਦੇ ਵਿੱਚ ਧੜਾ ਧੜ ਰਜਿਸਟਰੀਆਂ ਹੋ ਰਹੀਆਂ ਸੀ। ਆ ਹੁਣ ਤਕਰੀਬਨ 20 ਤੋਂ 25 ਦਿਨਾਂ ਦੇ ਵਿੱਚ ਹਰ ਰਜਿਸਟਰੀ ਨੂੰ ਮਨਾ ਕੀਤਾ ਜਾ ਰਿਹਾ। ਜਾਂ 100 ਰਜਿਸਟਰੀਆਂ ਪੇਸ਼ ਹੁੰਦੀਆਂ ਤਾਂ ਉਹਨਾਂ ਵਿੱਚੋਂ 40 ਹੁੰਦੀਆਂ, 60 ਰਜਿਸਟਰੀਆਂ ਕਹਿ ਦਿੰਦੇ ਜੀ ਗਰੁੱਪ ਰਜਿਸਟਰੀ ਹੈ ਜੀ, ਸਾਨੂੰ ਫਲਾਨਾ ਸਰਕਾਰ ਵੱਲੋਂ ਜੀ ਆਹ ਇੰਸਟਰਕਸ਼ਨ ਮਿਲੀ ਆ, ਆਹ ਇੰਸਟਰਕਸ਼ਨ ਮਿਲੀ ਆ। ਤੇ ਅੱਜ ਤੋਂ 25 ਦਿਨ ਪਹਿਲਾਂ ਕਿਹੜੀਆਂ ਇੰਸਟਰਕਸ਼ਨਾਂ ਸੀ? ਕੋਈ ਇੰਸਟਰਕਸ਼ਨਾਂ ਸੀ? ਤਾਂ ਅਸੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਗਰੀਬ ਬੰਦਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਪਾਲਿਸੀਆਂ ਬਣਾਈਆਂ ਜਾਣ ਤੇ ਵੀ ਗਰੀਬ ਬੰਦੇ ਘਰ ਕਿੱਥੋਂ ਪਾਣ। ਆਹ ਦੇਖੋ, ਆਹ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹੁੰਦੇ ਆ ਵੀ ਇਹ ਕੋਈ ਅਮੀਰਾਂ ਦੇ ਘਰ ਆ?
ਇਹ ਕੋਈ ਅਮੀਰਾਂ ਦੇ ਘਰ ਆ? ਕਿਸੇ ਦੀ ਛੱਤ ਵੀ ਨਹੀਂ ਪਈ, ਟੈਂਟ ਲਾ ਰੱਖਿਆ, ਅਗਲੇ ਕੋਲ ਪੈਸੇ ਵੀ ਨਹੀਂ, ਮਸਾਂ ਅਗਲੇ ਨੇ ਪਲਾਟ ਲਿੱਤਾ ਤੇ ਅਗਲੇ ਚਾਦਰ ਪਾ ਕੇ, ਟੈਂਟ ਪਾ ਕੇ। ਮੈਂ ਇਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਉੱਥੇ ਜਾਓ, ਗਰਾਊਂਡ ਲੈਵਲ ਤੇ ਚੈੱਕ ਕਰੋ ਵੀ ਉੱਥੇ ਹਾਲਾਤ ਕੀ ਆ। ਗਰੀਬ ਬੰਦੇ ਰਹਿ ਰਹੇ ਆ, ਕਿਸੇ ਦਾ 100 ਗਜ ਦਾ ਪਲਾਟ ਆ, ਕਿਸੇ ਦਾ 150 ਗਜ ਦਾ ਪਲਾਟ ਆ। ਕੀ ਗਰੀਬ ਬੰਦੇ ਨੂੰ ਪਲਾਟ ਲੈਣ ਦਾ ਅਧਿਕਾਰ ਨਹੀਂ ਹੈਗਾ? ਉਹ ਕਿੱਥੇ ਜਾਣ? ਤੇ ਤਾਂ ਕਰਕੇ ਬੇਨਤੀ ਆ ਸਰਕਾਰ ਨੂੰ ਵੀ ਇਹ ਜਿਹੜੀਆਂ ਰਜਿਸਟਰੀਆਂ ਟੋਟੇ ਵਾਲੀਆਂ, ਇਹਨਾਂ ਦੇ ਮਕਸਦ ਨਾਲ ਇਹ ਟੋਟੇ ਆ। ਹੁਣ 18 ਬੰਦਿਆਂ ਨੇ ਘਰ ਰਲ ਕੇ ਪਲਾਟ ਉਦੋਂ ਸਰਕਾਰ ਨੇ ਕੱਟਤਾ। ਹੁਣ ਉਹਦੇ ਵਿੱਚੋਂ ਇੱਕ ਬੰਦਾ ਆਪਦਾ ਵੇਚਣਾ ਚਾਹੁੰਦਾ ਪਲਾਟ, ਉਹਦੇ ਕੋਲ 500 ਗਜ ਦਾ ਪਲਾਟ ਆ, ਮਤਲਬ 18 ਪਲਾਟਾਂ ਦੇ ਵਿੱਚੋਂ ਦੋ ਪਲਾਟ ਆ। ਉਹ ਕਹਿੰਦਾ ਮੈਨੂੰ 250 ਗਜ ਦੀ ਲੋੜ ਆ, ਮੇਰੀ ਕੁੜੀ ਦਾ ਵਿਆਹ, ਮੈਂ ਇਹ ਪਲਾਟ ਵੇਚਣਾ ਚਾਹੁੰਦਾ। ਤੇ ਹੁਣ ਮੌਜੂਦਾ ਜਿਹੜਾ ਹੈਗਾ ਆਪਣਾ ਜਿਹੜੇ ਸਰਕਾਰ ਆ ਜਾਂ ਮੰਨ ਲਓ ਐਡਮਿਨਿਸਟ੍ਰੇਸ਼ਨ ਆ, ਰਜਿਸਟਰੀ ਅਥਾਰਟੀ ਕਰਨ ਵਾਲੀ ਆ, ਉਹ ਕਹਿੰਦੇ ਸੀ ਸਾਡੇ ਕੋਲ ਐਕਟ ਹੈ ਨਹੀਂ ਜੀ, ਅਸੀਂ ਇਹ ਟੋਟਿਆਂ ਵਾਲੀ ਰਜਿਸਟਰੀ ਨਹੀਂ ਕਰ ਸਕਦੇ। ਉਹ ਉਹਨਾਂ ਨੂੰ ਟੋਟਿਆਂ ਦਾ ਰੂਪ ਦਿੱਤਾ, ਬਲਕਿ ਟੋਟੇ ਨਹੀਂ ਜੀ ਇਹ, ਇਹ ਟੋਟੇ ਨਹੀਂ, ਇਹ ਗਰੀਬ ਬੰਦਾ 150 ਗਜ ਦਾ ਪਲਾਟ ਖਰੀਦਣਾ ਚਾਹੁੰਦਾ, ਜਿਹਨੂੰ ਜ਼ਰੂਰਤ ਉਹ 150 ਗਜ ਵੇਚਣਾ ਚਾਹੁੰਦਾਗਾ। ਤੇ ਤੁਸੀਂ ਐਨਓਸੀ ਲੈਣ ਜਾਂਦੇ ਆ ਪੁੱਡਾ ਤੋਂ, ਉਹ ਇਹ ਕਹਿ ਦਿੰਦੇ ਜੀ 18 ਪਲਾਟਾਂ ਦੀ ਇਕੱਠੀ ਆ ਰਜਿਸਟਰੀ ਜੀ, ਸਾਰਿਆਂ ਤੋਂ ਅੰਡਰਟੇਕਿੰਗ ਲਿਆਓ। ਹੁਣ 18 ਬੰਦਿਆਂ ਨੂੰ ਪਤਾ ਹੀ ਨਹੀਂ ਵੀ ਕਿਹੜੇ ਕਿਹੜੇ ਬੰਦੇ ਆ, ਉਹ ਕਿਹੜੇ ਬੰਦੇ ਇਕੱਠੇ ਕਰਕੇ ਉਹਨਾਂ ਨੂੰ ਪ੍ਰੂਫ ਦਈਏ, ਵਿੱਚੋਂ ਕੁਝ ਵੇਚ ਗਏ ਆ ਪਹਿਲਾਂ। ਤਾਂ ਸਾਨੂੰ ਸਰਕਾਰ ਨੂੰ ਬੇਨਤੀ ਹੈ ਵੀ ਜਿਵੇਂ ਅੱਜ ਤੋਂ 25 ਦਿਨ ਪਹਿਲਾਂ ਰਜਿਸਟਰੀਆਂ ਹੋ ਰਹੀਆਂ ਸੀ, ਉਵੇਂ ਹੀ ਰਜਿਸਟਰੀਆਂ ਕਰੋ, ਨਾਲੇ ਤਾਂ ਸਰਕਾਰ ਨੂੰ ਰੈਵਨਿਊ ਮਿਲਦਾ। ਅਸੀਂ ਲੱਖ ਲੱਖ ਰੁਪਏ ਦੇ ਸਟਾਮ ਲਾ ਕੇ ਲੋਕ ਲਈ ਫਿਰਦੇ ਆ ਵੀ ਭਾਈ ਸਾਡੀਆਂ ਰਜਿਸਟਰੀਆਂ ਕਰੋ। ਪ੍ਰਸ਼ਾਸਨ ਸਟਾਮ ਕਿਉਂ ਨਹੀਂ ਲੈਣਾ ਚਾਹੁੰਦਾ, ਰੈਵਨਿਊ ਕਿਉਂ ਨਹੀਂ ਇਕੱਠਾ ਕਰਨਾ ਚਾਹੁੰਦਾ? ਕਿ ਸਰਕਾਰ ਨੂੰ ਪੈਸਿਆਂ ਦੀ ਜ਼ਰੂਰਤ ਨਹੀਂ? ਸਰਕਾਰ ਨੂੰ ਨਹੀਂ ਪੈਸੇ ਦੀ ਜ਼ਰੂਰਤ, ਫ੍ਰੀ ਰਜਿਸਟਰੀਆਂ ਕਰ ਦੇਣ ਨਾ ਜੀ। ਗਰੀਬ ਬੰਦਾ 100 ਗਜ ਦਾ ਪਲਾਟ ਕਿੱਥੇ ਲਵੇ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਮੈਨੂੰ ਦੱਸਿਆ ਜਾਵੇ ਸਾਡੇ ਸਾਰਿਆਂ ਨੂੰ ਵੀ ਜਿਹੜਾ ਕੋਈ ਗਰੀਬ ਬੰਦੇ, ਬਹੁਤ ਬੰਦੇ ਬਾਹਰ ਖੜੇ ਆ, ਬਾਹਰ ਬਹੁਤ ਖੜੇ ਆ, 100 ਬੰਦਾ ਤਕਰੀਬਨ ਬਾਹਰ ਖੜਾ, ਵੀ ਉਹ ਪਲਾਟ ਕਿੱਥੇ ਲੈਣ? 4 ਲੱਖ ਦਾ ਪਲਾਟ ਕਿੱਥੇ ਮਿਲੂਗਾ ਉਹਨਾਂ ਨੂੰ? ਕੀ ਉਹਨਾਂ ਦਾ ਅਧਿਕਾਰ ਨਹੀਂ, ਸੁਪਨਾ ਨਹੀਂ ਵੀ ਉਹ ਆਪਦਾ ਘਰ ਬਣਾਉਣ? ਉਹ ਕਿਰਾਏ ਤੇ ਰਹੀ ਜਾਣ ਸਾਰੀ ਉਮਰ? ਉਹਨਾਂ ਦਾ ਵੀ ਅਧਿਕਾਰ ਆ। 4000 ਰੁਪਏ ਗਜ ਦੀ ਕਲੋਨੀ ਕਿੱਥੇ ਆ? ਤੇ ਉਹ ਸਸਤੇ ਪਲਾਟਾਂ 'ਚ ਜਾਣ ਦੀ ਮਜਬੂਰੀ ਹੁੰਦੀ ਆ। ਤੇ ਇਸ ਕਰਕੇ ਗਰੀਬਾਂ ਦਾ ਧਿਆਨ ਰੱਖਿਆ ਜਾਵੇ, ਕੋਈ ਵੀ ਪਾਲਿਸੀ ਬਣਾਵੇ, ਜ਼ਮੀਨ ਲੈਵਲ ਤੇ ਬਣਾਵੇ। ਉੱਪਰ ਤਾਂ ਬਹੁਤ ਕੁਝ ਹੋ ਰਿਹਾ ਵੀ ਰਜਿਸਟਰੀਆਂ ਤੜਾ ਤੜ ਹੋ ਰਹੀਆਂ, ਪਰ ਥੱਲੇ ਕੁਝ ਵੀ ਨਹੀਂ ਹੋ ਰਿਹਾ।
ਇਹ ਪਹਿਲਾਂ ਜੀ ਗਰੁੱਪ ਰਜਿਸਟਰੀਆਂ ਹੋਈਆਂ ਨੇ।
ਹਾਂਜੀ ਹਾਂਜੀ।
ਇਹ ਉਹ ਜਿਵੇਂ ਆਪਦਾ ਹਿੱਸਾ ਵੇਚ ਕੇ ਅੱਗੇ ਤੋਂ ਰੂਲ ਕਰਦੇ ਨੇ ਇਹ ਵੀ ਚਲੋ ਅੱਗੇ ਅੱਡ ਅੱਡ ਕਰਾ ਲਓ।
ਹਾਂ, ਅੱਗੇ ਅੱਡ ਅੱਡ ਕਰਾ ਲੈਣ ਜੀ।
ਠੀਕ ਆ, ਜੋ ਪਿਛਲੇ ਪਹਿਲਾਂ ਹੋਈਆਂ ਨੇ ਉਹ ਆਪਦਾ ਹਿੱਸਾ ਤਾਂ ਵੇਚ ਹੀ ਸਕਦਾ ਬੰਦਾ।
ਉਹੀ ਤਾਂ ਨਾ ਵੀ ਜਿਵੇਂ ਪਹਿਲਾਂ ਰਜਿਸਟਰੀ
ਇਹ ਕਹਿੰਦੇ ਵੀ ਨਹੀਂ ਵੇਚਣਾ, ਤਹਿਸੀਲਦਾਰ ਸਾਹਿਬ ਕਹਿੰਦੇ ਹਾਂ।
ਲਾਗੂ ਕਰਤਾ ਹੈ।
ਇਹ ਜਿਹੜੀ ਪ੍ਰੋਬਲਮ ਆ ਸੱਜੇ ਸੱਜੇ ਖੱਬੇ ਦੋਨੇ ਪਾਸੇ ਹੀ ਹੈ।
ਇਹ ਬਠਿੰਡੇ ਦੇ ਚਾਰੇ ਪਾਸੇ ਹੈ ਜੀ, ਸਾਰੇ ਬਠਿੰਡੇ 'ਚ ਸਮੱਸਿਆ ਹੈ ਜੀ।
ਫਿਰ ਉਹਦਾ ਕੋਈ ਸੋਲੂਸ਼ਨ ਨਹੀਂ ਦੱਸਿਆ ਉਹਨਾਂ ਨੇ ਵੀ ਕੀ ਸੋਲੂਸ਼ਨ ਹੈ?
ਸੋਲੂਸ਼ਨ ਸਾਰਾ ਮਤਲਬ ਹਜੇ ਕੋਈ ਪ੍ਰੋਪਰ ਸੋਲੂਸ਼ਨ ਨਹੀਂ ਦੱਸ ਰਹੇ। ਅੱਜ ਤੋਂ 25 ਦਿਨ ਪਹਿਲਾਂ ਸਾਰੀਆਂ ਰਜਿਸਟਰੀਆਂ ਹੋ ਰਹੀਆਂ ਸੀ, ਕੋਈ ਰੋਕ ਟੋਕ ਨਹੀਂ ਸੀ, ਜਿਵੇਂ ਮਰਜ਼ੀ ਰਜਿਸਟਰੀਆਂ ਕਰਾਓ, ਕਿਸੇ ਤੇ ਪਾਬੰਦੀ ਨਹੀਂ ਸੀ। ਅਸੀਂ ਤਾਂ ਰੈਵਨਿਊ ਦੇਣਾ ਚਾਹੁੰਦੇ ਆ, ਲੋਕ ਦੇਣਾ ਚਾਹੁੰਦੇ ਵੀ ਗਰੀਬ ਬੰਦੇ ਘਰ ਕਿੱਥੇ ਪਾਣਗੇ।
ਇਹ ਤਾਂ ਫਿਰ ਵਿਕਣਾ ਨਹੀਂ ਜੀ ਇਕੱਠੇ ਗਰੁੱਪ।
ਹਾਂ, ਇਹੀ ਪ੍ਰੋਬਲਮ ਹੈ।
ਉਹੀ ਤਾਂ ਪ੍ਰੋਬਲਮ ਆ ਰਹੀ ਹੈ ਸਰ, ਜਿਨ੍ਹਾਂ ਨੇ ਪਹਿਲਾਂ ਲੈਤੇ ਵੀ ਆ, ਜਿਨ੍ਹਾਂ ਨੇ ਲੈਤੇ ਵੀ ਆ ਜੀ, ਜਿਨ੍ਹਾਂ ਨੇ ਵੇਚੇ ਵੀ ਆ, ਰੌਲੇ ਪੈ ਰਹੇ ਆ।
ਇਹੀ ਪ੍ਰੋਬਲਮ ਆ।
ਇਹ ਨਹੀਂ ਹੋ ਸਕਦਾ ਜਾਂ ਸਰਕਾਰ ਕਰੇ।
ਰਜਿਸਟਰੀਆਂ ਹੋਣ ਰਹੀਆਂ ਜੀ।
ਵੀ ਮੇਰਾ ਜੋ ਜਿੱਥੋਂ ਤੱਕ ਸੁਝਾਅ ਵੀ ਜਿਹੜੇ ਗੈਰ ਮੁਮਕਿਨ ਆ, ਵੀ ਰੈਵਨਿਊ ਰਿਕਾਰਡ ਦੇ ਹਿਸਾਬ ਨਾਲ ਇਹ ਸਾਰੇ ਪਲਾਟ ਗੈਰ ਮੁਮਕਿਨ ਜਿੱਥੇ ਹੈ, ਉੱਥੇ ਉਹਨੂੰ ਸਾਰਿਆਂ ਨੂੰ ਰਜਿਸਟਰੀ ਕਰ ਦਿੱਤੀ ਜਾਵੇ ਵੀ ਜਿਵੇਂ ਮਰਜ਼ੀ ਕੋਈ 200 ਗਜ ਦਾ ਪਲਾਟ ਆਪਦਾ ਵੇਚ ਸਕਦਾ, ਕੋਈ 300 ਦਾ ਵੇਚ ਸਕਦਾ। ਪਰ ਜਿਹੜੀ ਗਰਦੌਰੀ ਆ, ਗਰਦੌਰੀ ਦੇ ਵਿੱਚ ਜਿਹੜੀ ਜ਼ਮੀਨ ਆ ਬਾਹੀ ਵਾਲੀ, ਗੈਰ ਕਾਨੂੰਨ ਕਲੋਨੀਆਂ ਅਸੀਂ ਬਹੁਤ ਉਲਟ ਆ, ਨਵੀਂ ਕਲੋਨੀ ਕੋਈ ਨਾ ਕੱਟੀ ਜਾਵੇ ਗੈਰ ਕਾਨੂੰਨਨ, ਜਿੱਥੇ ਪਟਵਾਰੀ ਤੋਂ ਗਰਦੌਰੀ ਕਰਾਈ ਜਾਵੇ ਵੀ ਜਿੱਥੇ ਜ਼ਮੀਨ ਆ ਫਸਲ ਹੋ ਰਹੀ ਆ ਉਹਦੀ ਇੱਕ ਰਜਿਸਟਰੀ ਵੀ ਨਾ ਕੀਤੀ ਜਾਵੇ ਤੇ ਕੋਈ ਵੀ ਡੀਲਰ ਵੇਚੂਗਾ ਨਹੀਂ ਪਲਾਟ। ਪਰ ਜਿਹੜੇ ਆਲਰੇਡੀ ਪਹਿਲਾਂ ਪਲਾਟ ਕੱਟੇ ਹੋਏ ਆ ਉਹਨਾਂ ਦਾ ਕੀ ਹੱਲ ਆ? ਉਹਨਾਂ ਦੇ ਹੱਲ ਕਰਨ ਵਾਸਤੇ ਬੈਠੇ ਆ ਵੀ ਅੱਧੇ ਪਚੱਧੇ ਘਰ ਬਣ ਗਏ ਉੱਥੇ, ਅੱਧੇ ਪਚੱਧੇ ਵਿਚਾਰੇ ਰੁਲੀ ਜਾਂਦੇ ਆ, ਵੀ ਗਰੀਬ ਬੰਦੇ ਕਰਨ ਤਾਂ ਕਰਨ ਕੀ ਜੀ।
ਜੀ ਮਿਲੇ ਕਿਸੇ ਨੂੰ ਵੱਡੇ ਉਹ ਘਰ ਦੇ?
ਅਧਿਕਾਰੀਆਂ ਨੂੰ ਮਿਲੇ ਆ ਜੀ, ਅਧਿਕਾਰੀਆਂ ਨੇ ਆਸ਼ਵਾਸਨ ਦਿੱਤਾ ਸਾਨੂੰ, ਡੀਸੀ ਸਾਹਿਬ ਨੂੰ ਮਿਲੇ ਆ, ਡੀਸੀ ਸਾਹਿਬ ਵੀ ਕਹਿੰਦੇ ਆ ਵੀ ਅਸੀਂ ਤੁਹਾਡੇ ਜੀ ਅੱਗੇ ਭੇਜਿਆ ਹੋਇਆਗਾ ਪ੍ਰਪੋਜ਼ਲ ਟੋਟਿਆਂ ਵਾਲੀ ਰਜਿਸਟਰੀਆਂ ਦੀ ਜਾਂ ਹੋਰ ਜਿਹੜੀਆਂ ਸਮੱਸਿਆ। ਸਤਿਕਾਰਯੋਗ ਆਪਣੇ ਮਹਿਤਾ ਸਾਹਿਬ ਆ, ਉਹਨਾਂ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ। ਅਸੀਂ ਅੱਜ ਤਾਈਓ ਸਾਰੇ ਇਕੱਠੇ ਹੋਏ ਆ ਵੀ ਅਸੀਂ ਕੋਈ ਪ੍ਰਾਪਰਟੀ ਡੀਲਰ ਆ, ਕੁਛ ਸਾਡੇ ਜਿਹੜੇ ਪਲਾਟ ਹੋਲਡਰ ਆ, ਲੈਣ ਵਾਲੇ ਵੇਚਣ ਵਾਲੇ ਸੌਦੇ ਕਰਾਏ ਹੋਏ ਆ, ਉਹ ਸਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਰਜਿਸਟਰੀਆਂ ਬੰਦ ਹੋ ਜਾਣਗੀਆਂ। ਹੁਣ ਰਜਿਸਟਰੀਆਂ ਬੰਦ ਹੋ ਗਈਆਂ, ਹੁਣ ਸਾਰੇ ਜਿਹੜੇ ਵੇਚਣ ਵਾਲੇ ਆ ਉਹ ਤਾਂ ਕਹਿੰਦੇ ਸਾਨੂੰ ਪੈਸੇ ਦਿਓ, ਜਿਹੜੇ ਖਰੀਦਦਾਰ ਉਹ ਕਹਿੰਦੇ ਸਾਨੂੰ ਰਜਿਸਟਰੀ ਕਰਾਓ। ਤਾਂ ਅਸੀਂ ਮਹਿਤਾ ਸਾਹਿਬ ਨੂੰ ਮਿਲੇ ਆ, ਮਹਿਤਾ ਸਾਹਿਬ ਨੇ ਸਾਨੂੰ ਬਹੁਤ ਵਧੀਆ ਆਸ਼ਵਾਸਨ ਦਿੱਤਾ, ਅਸੀਂ ਉਹਨਾਂ ਦੇ ਸਹਿ ਧੰਨਵਾਦੀ ਆ। ਪਰ ਅਸੀਂ ਇਹ ਚਾਹੁੰਦੇ ਆ ਵੀ ਸਾਨੂੰ ਲੋਕ ਤੰਗ ਕਰ ਰਹੇ ਆ ਤੇ ਅਸੀਂ ਕੀ ਕਰੀਏ, ਲੋਕ ਪਰੇਸ਼ਾਨ ਹੋ ਰਹੇ ਆ। ਇੱਕ ਦੋ ਸਾਡੇ ਭਾਈਚਾਰਿਆਂ ਨੂੰ ਅਟੈਕ ਹੋ ਗਏ, ਜਿਹੜੇ ਖਰੀਦਣ ਵਾਲੇ ਵੇਚਣ ਵਾਲੇ ਉਹ ਵੀ ਬਿਮਾਰ ਹੋ ਰਹੇ ਆ। ਵੀ ਇਹ ਮਸਲਾ ਸਾਡਾ ਮਕਸਦ ਇਕੱਠੇ ਹੋਣ ਦਾ ਅੱਜ ਇਹ ਹੈ ਵੀ ਸਾਡਾ ਮਸਲਾ ਇਹ ਜਲਦੀ ਸੁਧਾਰਿਆ ਜਾਵੇ, ਠੀਕ ਕੀਤਾ ਜਾਵੇ ਤੇ ਜਿਹੜੇ ਆਮ ਗਰੀਬ ਵਰਗ ਆ ਜਿਹੜੇ ਉਹਨਾਂ ਬਾਰੇ ਸੋਚਿਆ ਜਾਵੇ ਕਿ ਜਿਹੜੀ ਵੱਡੀਆਂ ਧਨਾਢ ਕਲੋਨੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਤਾਂ 50 ਲੱਖ ਦਾ ਪਲਾਟ ਜਿਹੜਾ ਖਰੀਦਦਾ ਉਹ ਅਫੋਰਡ ਕਰਦਾ, ਪਰ ਜਿਹੜਾ 4 ਲੱਖ ਜਾਂ 5 ਲੱਖ ਜਾਂ 6 ਲੱਖ ਦਾ ਪਲਾਟ ਲੈ ਕੇ ਆਪਦਾ ਘਰ ਬਣਾਉਣਾ ਚਾਹੁੰਦਾ, ਉਹਦੇ ਵਾਸਤੇ ਸਰਕਾਰ ਕੀ ਸੋਚ ਰਹੀ ਹੈ? ਤੇ ਇਹ ਤਾਂ ਬੇਨਤੀ ਆ ਸਾਰਿਆਂ ਨੂੰ ਵੀ ਇਹ ਸਾਡੀ ਜਿਹੜੀ ਆਵਾਜ਼ ਆ ਸਰਕਾਰ ਤੱਕ ਪਹੁੰਚਾਈ ਜਾਵੇ, ਵੀ ਗਰੀਬਾਂ ਵਾਸਤੇ ਸੋਚਿਆ ਜਾਵੇ। ਧੰਨਵਾਦ ਜੀ।